ਹਾਂਜੀ, ਮੈਂ ਹੈ ਨਾ ਸੂਟ ਸੀਣ ਲੱਗੀ ਸੀ। ਮੈਂ ਕਿਹਾ ਚੱਲ ਗਲੇ ਗੁਲੇ ਪ੍ਰੈਸ ਕਰਕੇ ਤੇ ਜੈਂਪਰ ਨੂੰ ਵੀ ਪ੍ਰੈਸ ਪ੍ਰੂਸ ਕਰ ਲੈਂਦੀ ਆ ਥੋੜ੍ਹਾ ਜਿਹਾ। ਉਹ ਮੈਂ ਨਾ ਲਾਈਨਿੰਗ ਜੋੜ ਕੇ ਰੱਖੀ ਸੀਗੀ ਤੇ ਜਦੋਂ ਪ੍ਰੈਸ ਚਲਾ ਕੇ ਦੇਖੀ, ਪ੍ਰੈਸ ਚੱਲੀ ਨਹੀਂ। ਤੇ ਤਾਰ ਤੂਰ ਵੀ ਸਮਰ ਦੇ ਪਾਪਾ ਕਹਿੰਦੇ ਸਹੀ ਆ, ਤੇ ਇਹਨੇ ਖੋਲ੍ਹ ਖੂਲ ਕੇ ਵੀ ਦੇਖੀ, ਵਿੱਚੋਂ ਵੀ ਨਹੀਂ ਕੋਈ ਤਾਰ ਵਗੈਰਾ ਟੁੱਟੀ ਹੈਗੀ। ਤੇ ਪਤਾ ਨਹੀਂ ਕੀ ਚੱਕਰ ਪਿਆ ਆ ਹੁਣ। ਇਹ ਪ੍ਰੈਸ ਵੀ ਸਾਡੀ ਵਧੀਆ ਸੀਗੀ, ਬਾਹਰਲੀ ਸੀਗੀ ਪ੍ਰੈਸ, ਤੇ ਹੁਣ ਇਹ ਚੱਲਦੀ ਨਹੀਂ। ਇਹਦਾ ਹੁਣ ਕੋਈ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਕੀ ਚੱਕਰ ਪਿਆ ਆ। ਸਮਰ ਵੀ ਨਾਲ ਨਾਲ ਆਪਣੇ ਪਾਪਾ ਦੇ ਹੈਲਪ ਕਰਾ ਰਿਹਾ ਆ। ਕਦੀ ਨਟ ਚੱਕ ਵਾਲੇ ਚੱਲਾ ਲੈ ਕੇ ਨਟ ਤੇ ਉਹ।
ਜਾਣਾ ਨਹੀਂ ਕਿਤੇ।
ਪੇਚ ਜਿਹਾ ਲੈ ਕੇ ਚੱਲਾ। ਕੰਮ ਅਜੇ ਸਾਰੇ ਪਏ ਆ ਕਰਨੇ ਵਾਲੇ, ਕੱਪੜੇ ਲਾਹੁਣ ਵਾਲੇ ਪਏ ਆ ਤੇ ਸਿਹਤ ਮੇਰੀ ਏਦਾਂ ਹੀ ਆ ਹਜੇ, ਤਾਂ ਕੁਛ ਕਰਨੇ ਨੂੰ ਜੀਅ ਨਹੀਂ ਕਰਦਾ ਹੈਗਾ। ਅੱਜ ਧੁੰਦ ਵੀ ਬਹੁਤ ਜ਼ਿਆਦਾ ਪਈ ਸੀਗੀ, ਹੁਣ ਥੋੜ੍ਹਾ ਜਿਹਾ ਪੱਧਰਾ ਜਿਹਾ ਹੋਇਆ ਆ ਮੌਸਮ ਤੇ ਏਦਾਂ ਹੀ ਆ, ਬੱਦਲਬਾਜੀ ਜਿਹੀ ਆ ਹਜੇ ਇੱਦਾਂ, ਤੇ ਮਾੜਾ ਮੋਟਾ ਸੂਰਜ ਨਿਕਲਿਆ ਸੀਗਾ। ਤੇ ਬਸ ਹੁਣ ਆਪਾਂ ਭਾਂਡੇ ਭੁੰਡੇ ਧੋਂਦੇ ਆ ਤੇ ਨਾਲੇ ਮੈਂ ਦਾਲ ਸਬਜ਼ੀ ਦੇਖੋ ਕੀ ਬਣਨੀ ਆ ਅੱਜ, ਹਜੇ ਤਾਂ ਕੁਛ ਨਹੀਂ ਪਤਾ ਹੈਗਾ। ਚਾਹ ਪੀ ਕੇ ਹਟੇ ਸੀਗੇ। ਚਲੋ ਜੀ, ਠਹਿਰ ਕੇ ਗੱਲਬਾਤ ਕਰਦੇ ਆ, ਦਿਖਾਉਂਦੇ ਆ ਅੱਗੇ ਤੁਹਾਨੂੰ।
ਏਦਾਂ ਕਿੱਦਾਂ ਪਕਾਉਣੀ?
ਰੋਟੀਆਂ ਪਕਾ ਕੇ ਦਿਖਾ ਦੇ, ਰੋਟੀਆਂ ਪਕਾ ਕੇ ਦਿਖਾ ਪਹਿਲਾਂ।
ਰੋਟੀਆਂ ਪਕਾ ਕੇ ਦਿਖਾ। ਆ ਜਾ ਪਕਾਈਏ, ਆ ਜਾ ਪਕਾਈਏ। ਕਿੱਦਾਂ ਬਣਾਉਣੀ ਓ ਮੁੰਡੇ? ਕਿੱਦਾਂ ਬਣਾਉਣੀ ਰੋਟੀ, ਕਿੱਦਾਂ ਬਣਾਉਣੀ?
ਦੇਖਿਓ।
ਆਹ ਦੇ ਪਜਾਮਾ ਉੱਥੋਂ ਕੁ ਪਾਟਾ ਤੇ ਕਿੱਦਾਂ ਵਿੱਚ ਹੀ ਪਾੜਤਾ ਹੱਥ ਉਹਦੇ। ਹੋਰ ਪਾੜਤਾ ਇਹਨੇ, ਹੋਰ ਪਾੜਤਾ, ਹੋਰ ਪਾੜਤਾ। ਅੱਜ ਗੋਪੀ ਨੇ ਮਾੜਾ ਜਿਹਾ ਮਾਰਿਆ ਉਹ ਤੇ ਰੋਇਆ।
ਹਾਂ ਹਾਂ।
ਬਹੁਤ ਰੋਇਆ।
ਓ, ਮਾਸੜ ਨੇ ਮਾਰਿਆ ਸੀ ਮੇਰੇ ਪੁੱਤ ਨੂੰ? ਹਾਂ, ਕਿੱਦਾਂ ਮਾਰਿਆ ਸੀ ਮਾਸੜ ਨੇ? ਕਿੱਥੇ ਮਾਰਿਆ ਸੀ?
ਕਿੱਥੇ ਮਾਰਿਆ ਸੀ?
ਏਦਾਂ ਕਿੱਥੇ ਮਾਰ? ਹਾਂ।
ਰੋਟੀ ਪਕਾ ਕਿੱਦਾਂ? ਮੰਮਾ ਰੋਟੀ ਕਿੱਦਾਂ ਪਕਾਉਂਦੀ ਆ? ਮੰਮਾ ਰੋਟੀ ਕਿੱਦਾਂ ਬਣਾਉਂਦੀ ਹੈ ਓਏ? ਰੋਟੀ ਬਣਾ ਕੇ ਦਿਖਾ ਦੇ ਸਮਰ, ਰੋਟੀ ਬਣਾ ਕੇ ਦਿਖਾ, ਰੋਟੀ ਬਣਾ ਕੇ ਦਿਖਾ।
ਆਹ ਕੀ ਕਰਦਾ ਆ?
ਓ ਫਿਰ ਟਿੱਡੀ ਨੰਗੀ ਹੋਈ, ਟਿੱਡੀ ਨੰਗੀ ਕਰਤੀ।
ਆ ਕੀ ਹੁੰਦਾ? ਬਹੂ ਆ ਗਿਆ ਆਦੇ। ਕਿੱਥੇ ਬਹੂ? ਕਹਿ ਲੱਗੇ ਵਾਹਿਗੁਰੂ।
ਹਾਏ, ਮੈਂ ਮੋਬਾਈਲ ਤੇ ਦੇਖਿਆ ਬੁੜੀ ਇੱਕ ਕੁੱਤਾ ਨਾ ਕੁੱਤਿਆਂ ਨੇ ਖਾਧੀ, ਸੜਕ ਤੇ ਸੱਟ ਲਈ।
ਸਮਰ ਕੇ ਵਾਹਿਗੁਰੂ।
ਉਹ ਵਿਚਾਰੀ ਏਦਾਂ, ਉਹਦੇ ਕੋਲ ਸ਼ਾਲ ਸੀਗਾ ਖਰੇ, ਤਾਂ ਉਹ ਏਦਾਂ ਏਦਾਂ ਹੀ ਕਰੀ ਜਾਏ ਕੁੱਤਿਆਂ ਮੂਹਰੇ, ਏਦਾਂ ਦਾ ਕਰੀ ਜਾਵੇ ਤੇ ਕੁੱਤੇ ਪਿੱਛੇ ਨੂੰ ਹੋਈ ਜਾਣ। ਪੰਜ ਛੇ ਸੱਤ ਕੁੱਤੇ ਸੀ, ਪਤਾ ਨਹੀਂ ਕਿੱਥੇ ਦੀ ਗੱਲ ਆ। ਹਾਰ ਕੇ ਉਹਨੂੰ ਉਹ ਵਿਚਾਰੀ ਡਿੱਗ ਪਈ, ਡਿੱਗ ਗਈ ਤਾਂ ਕੁੱਤਿਆਂ ਨੇ ਖਿੱਚ ਕੇ ਹੀ ਲੈ ਗਏ ਕਿੰਨੀ ਦੂਰ ਉਹਨੂੰ। ਐਡੀ ਮੋਟੀ ਸੀ ਉਮਰ।
ਨਹੀਂ ਹੁਣ ਕਾਹਤੇ ਕੁੱਤੇ ਏਦਾਂ ਹੁਣ ਬਹੁਤ ਏਦਾਂ ਦੇਖਿਆ ਸੀਗੇ, ਸੁਣੇ ਆ ਵੀ ਕੁੱਤੇ ਉਹ ਏਦਾਂ ਕਰਦੇ।
ਹਾਏ ਨੀ, ਮੇਰਾ ਤਾਂ ਦਿਲ ਹੋਰ ਤਰ੍ਹਾਂ ਹੋ ਗਿਆ ਵਿਚਾਰੀ।
ਮੈਨੂੰ ਬਹੁਤ ਡਰ ਲੱਗਦਾ ਕੁੱਤਿਆਂ ਤੋਂ।
ਹਾਏ ਕੁੱਤੇ ਦੀ ਸੀ ਉਹ। ਫਿਰ ਨਾ ਮੁੜ ਕੇ ਜਿਹਨਾਂ ਦੇ ਘਰਾਂ ਮੂਹਰੇ ਖਿੱਚ ਕੇ ਲੈ ਗਏ ਨਾ ਕੁੱਤੇ, ਉਹ ਨਿਕਲਿਆ ਇੱਕ ਭਾਈ ਡੰਡਾ ਲੈ ਕੇ, ਫੇਰ ਭਜਾਇਆ, ਮੁੜ ਮੁੜ ਕੇ ਆਉਣ।
ਉਹ ਖੜੀ ਭਰਾਵੋ ਬੱਤ ਬਣ ਕੇ, ਤੇ ਉਹਦੀ ਮੰਮੀ ਆਈ, ਉਹਨੇ ਭਜਾਇਆ ਫੇਰ ਉਹਨੂੰ। ਤਾਂ ਮੈंने ਤਾਂ ਮੈਨੂੰ ਖਾ ਲੈਣਾ ਸੀ ਕੁੱਤੇ ਨੇ।
ਹਾਂਜੀ ਬਾਈ।
ਕੁੱਤੇ ਜਿੱਦਾਂ ਮਰਜ਼ੀ ਆ, ਕੁੱਤੇ ਦਾ ਦਿਨ ਨਹੀਂ ਇਹ ਨੀ ਵੱਸਦੇ। ਹੁਣ ਇਹਨਾਂ ਦੇ ਹੇੜ ਦੇ ਹੇੜ ਆਉਂਦੇ, ਡਰ ਹੀ ਲੱਗਦਾ ਕੁੱਤਿਆਂ ਤੋਂ।
ਆਹ ਤਾਂ ਕਿੱਡਾ ਕਰਤਾ ਸ਼ੇਖ ਮਠੀਣ ਕਸੀ
ਆਹੋ, ਇਹ ਤੁਰ ਪੈਂਦਾ ਆ।
ਹੈਂ?
ਅਰੀਨ ਕਿ ਸ਼ੇਖ ਸੀ ਹੱਥ ਵਾੜ ਕੇ ਕਿੱਡਾ ਕਰਤਾ।
ਦੇਖ ਕਿੱਥੇ ਹੱਥ ਪਾੜਿਆ, ਪਜਾਮਾ ਹੀ ਪਾੜ ਸਿੱਟਿਆ।
ਏ ਹਾਂ, ਪਜਾਮਾ ਪਾਟ ਗਿਆ। ਮੈਂ ਦੱਗਾ ਦੱਗਾ ਦੇ ਪਜਾਮਾ ਪਾੜ ਸਿੱਟਿਆ ਸਾਰੇ, ਲੈ ਲਓ।
ਉਹ ਕੁੱਟਾ
ਹਾਂ, ਲੈ।
ਗੰਦਿਆ ਬੱਚਿਆ, ਗੰਦਿਆ ਬੱਚਿਆ। ਉਹ ਵਾਲੀ ਲਾਈਟ ਜਗਾ ਕੇ ਆ, ਉਹ ਵਾਲੀ।
ਦੇਖੀ ਧੁੰਦ ਫੇਰ ਪੈਣ ਲੱਗ ਪਿਆ, ਧੂੰਆਂ ਧੂੰਆਂ ਜਿਹਾ ਹੁੰਦਾ।
ਨਹੀਂ, ਉਹ ਵਾਲੀ, ਉਹ ਵਾਲੀ। ਹਾਂ, ਲਾਈਟ ਜਗਾ ਕੇ ਆ ਜਾ, ਜਾ ਲਾਈਟ ਜਗਾ ਕੇ ਆ।
ਮੈਂ ਲੱਗਦਾ ਜਾਂਦੀ ਜਾਂਦੀ ਠੰਡ ਪਊਗੀ ਤਾਂ ਜ਼ਰੂਰ ਆ ਨਾ।
ਜਾ, ਤੈਨੂੰ ਸੁਣਦੇ, ਲਾਈਟ ਜਗਾ ਕੇ ਆ, ਚੱਲ। ਕੀ ਆ? ਇਹ ਤੈਨੂੰ ਕੀ ਆ, ਕੀ ਆ, ਕੀ ਆ?
ਕੀ
ਮੂੰਹ ਦੇਖ ਕਿੱਦਾਂ ਕਰਦਾ।
ਬੋਲ ਚਾ ਕਿੱਦਾਂ ਮੂੰਹ ਨੂੰ ਕੱਢ ਕੇ ਨਾ ਕੀਓ
ਮੂੰਹ ਦੇਖ ਲੈ।
ਦੇ ਬੂਟ।
ਹੋਰ ਵੀ ਵਧੀਆ।
ਕੱਲ ਨੂੰ ਆ ਪੰਜਵੀਂ, ਕੱਲ ਨੂੰ ਹਵਾ ਇੱਧਰ ਨੂੰ ਹੋਵੇ ਨਾ ਫੇਰ ਮਜ਼ਾ ਆਉਣਾ ਹਨਾ।
ਬਸੰਤ ਨੂੰ ਪੰਜਵੀਂ, ਬਸੰਤ
ਸਿੱਧੀ ਹੁੰਦੀ ਹਵਾ।
ਇੱਧਰ ਨੂੰ ਆਵੇ ਨਾ ਆਪਣੇ ਆਪ ਨੂੰ।
ਪੰਚਮੀ, ਪੰਜਵੀਂ ਕਹਿੰਦੇ, ਪੰਚਮੀ ਹੁੰਦਾ ਆ।
ਨਾ ਨਾ, ਹਵਾ
ਬਸੰਤ ਪੰਚਮੀ।
ਹਵਾ ਸਿੱਧੀ ਹੁੰਦੀ ਆ।
ਓਏ ਆਹੋ, ਜੋ ਵੀ ਉਹੀ।
ਕਹਿੰਦੇ ਪੰਜਵੀਂ। ਹਾਂ।
ਚੱਲ ਦੇਖੋ ਕਿੱਧਰ ਨੂੰ ਹੁੰਦੀ ਹਵਾ।
ਬਸੰਤ ਪੰਚਮੀ ਕਹਿੰਦੇ।
ਉਹ ਵੀ ਲੈ ਕੇ ਆਇਆ ਨਾ।
ਨੰਨੂ।
ਨੰਨੂ ਵੀ ਲੈ ਕੇ ਆਇਆ। ਇਹ ਦੂਜੀ ਆ, ਚੈਨਾ ਡੋਰ ਨਹੀਂ ਸੀਗੀ, ਧਾਗੇ ਵਾਲੀ ਆ ਨਾ ਇਹੋ।
ਧਾਗੇ ਵਾਲੀ।
ਫੇਰ ਤਾਂ ਕੱਟ ਦੇਣੇ ਆ, ਫੇਰ ਤਾਂ ਤੁਹਾਡੇ ਕੱਟੀ ਜਾਣੇ ਮੈਂ।
ਆਹੋ, ਟਾਈਮ ਦੱਸੂ।
ਕੋਈ ਨਹੀਂ, ਪਤੰਗ ਲੈ ਆਵਾਂਗੇ ਹੋਰ ਪੰਜ ਸੱਤ ਲਿਆ ਕੇ ਰੱਖੂੰਗਾ ਮੈਂ, ਕੋਈ ਨਹੀਂ।
ਕੱਲ ਨੂੰ ਕੰਮ ਕਰਕੇ ਛੇਤੀ ਆਉਂਗੇ ਫੇਰ ਹੀ ਆ।
ਆਹੋ, ਕੰਮ ਉੱਥੇ ਕੀ ਮੇਰਾ ਘੰਟੇ ਦਾ ਕੰਮ ਹੈ ਸਾਰਾ, ਨਿਬੇੜ ਕੇ ਆ ਜਾਣਾ।
ਅਸੀਂ ਲਿਆਂਦੇ ਆ ਪਤੰਗ 20 ਕੁ ਪਤੰਗ ਹੈਗੇ ਆ।
ਲੈ 20 ਪਤੰਗ ਲਿਆਂਦੇ ਨੀ, ਤੂੰ ਲੁੱਟੇ ਆ।
20 20 ਫੇ ਤੂੰ ਲੁੱਟੇ ਵੀ ਆ।
16 ਲੁੱਟੇ ਆ, ਪੰਜ ਹੋਰ ਲੈ ਕੇ ਆ ਸ਼ਹਿਰ ਤੋਂ ਜਾ ਕੇ, ਗੱਟੂ ਲੈ ਕੇ, ਨਾਲੇ ਹੋਰ ਲੈ ਕੇ ਆ ਪਤੰਗ।
ਹਾਂ ਹਾਂ, ਤੂੰ ਕਪੂਰ ਪਿੰਡ ਤੂੰ ਗਿਆ ਸੀ ਕੱਲਾ ਹੀ?
ਕਿੱਥੋਂ ਲੈ ਕੇ ਆਏ?
ਪਾਪਾ ਨਾਲ ਗਿਆ ਸੀ।
ਅੱਛਾ।
ਕਪੂਰ ਪਿੰਡੋਂ ਲੈ ਕੇ ਆਏ ਡੋਰ?
ਹਾਂਜੀ।
ਅੱਛਾ ਅੱਛਾ, ਕਿੰਨੇ ਦੀ? 350 ਦੀ?
300।
ਅੱਛਾ। ਨਿਆਣਿਆਂ ਚ ਅਜੇ ਪਤੰਗਾਂ ਦਾ ਕਰੇਜ਼ ਹੈਗਾ। ਵੱਡੇ ਪਹਿਲਾਂ ਆਪਣੇ ਚੜਾਉਂਦੇ ਹੁੰਦੇ ਸੀ, ਹੁਣ ਨਹੀਂ ਵੱਡੇ ਇੰਨਾ ਚੜਾਉਂਦੇ।
ਆਪਣੇ ਹੈ ਨੀ ਇੱਥੇ ਇੰਨਾ, ਸਾਡੇ ਉੱਦਾਂ ਵੀ ਮੁੰਡੇ ਮਾਂਡੇ ਬਥੇਰਾ ਚੜਾਉਂਦੇ।
ਆਪਣੇ ਪਿੰਡ ਹੈ ਨਹੀਂ ਆ।
ਸ਼ਹਿਰਾਂ 'ਚ
ਨਾ ਤੂੰ ਕੀ
ਆਹੋ, ਆਪਣੇ
ਬਹੁਤ ਚੜਾਉਂਦੇ ਆ ਨਾ।
ਕਹਿਣਾ ਆ ਛਿੱਤਰ ਪੈਣੇ ਤੇਰੇ ਕੰਨਾਂ ਤੇ।
ਸ਼ਹਿਰਾਂ 'ਚ ਤਾਂ ਬਹੁਤ ਆ।
ਸ਼ਹਿਰਾਂ 'ਚ ਬਹੁਤ ਲੋਕ ਨਿਆਣਿਆਂ ਨੂੰ, ਮੁੰਡਿਆਂ ਨੂੰ ਹੁੰਦੇ ਆ ਸ਼ੌਂਕ।
ਹੂੰ।
ਨਹੀਂ ਨਹੀਂ, ਪਾਪਾ ਨਾਲ ਨਹੀਂ।
ਸਾਡੇ ਪਿੰਡ ਵੀ ਲੋਹੜੀ ਵਾਲੇ ਦਿਨ ਮੁੰਡਿਆਂ ਨੇ ਡੀਜੇ ਡੂਜੇ ਲਾ ਕੇ ਉੱਤੇ ਲੱਗੇ ਹੁੰਦੇ ਪਤੰਗ ਚੜਾਉਣ। ਹਾਂਜੀ, ਲੋ ਜੀ, ਰੋਟੀ ਬਣ ਗਈ ਸੀਗੀ ਆਪਣੀ ਤੇ ਮੈਂ ਦਾਲ ਪਹਿਲੀ ਮਸਰਾਂ ਮੂੰਗੀ ਦੀ ਸੀਟੀ ਇੱਕ ਲਵਾ ਲਈ ਸੀਗੀ ਇਹਨੂੰ। ਤੇ ਹੁਣ ਆਪਾਂ ਲੱਗੇ ਹਾਂ ਜੀ ਤੜਕਾ ਲਗਾਉਣ, ਤੇ ਪਿਆਜ਼ ਤੇ ਅਦਰਕ ਮੈਂ ਕੱਟ ਲਿਆ ਸੀ, ਜੀਰਾ ਮੈਂ ਪਾਤਾ ਆ ਵਿੱਚ, ਤੇ ਬਸ ਤੜਕਾ ਲਗਾ ਕੇ ਫਿਰ ਆਪਣੇ ਕੰਮ ਨਿਬੜ ਜਾਣੇ ਆ। ਤਾਂ ਫਿਰ ਮੈਂ ਦੇਖਦੀ ਹਾਂ ਜੇ ਸੀ ਲੈਂਦੀ ਹਾਂ ਥੋੜ੍ਹਾ ਜਿਹਾ, ਤੇ ਸੂਟ ਸਿਲਾਈ ਨਹੀਂ ਕਰ ਹੋਏ ਹੈਗੇ, ਕਿੰਨੇ ਦਿਨ ਹੋ ਗਏ ਮੈਨੂੰ ਕਰਦੀ ਨੂੰ। ਹੱਦੀ ਬਸ ਟਾਈਮ ਨਹੀਂ ਲੱਗਦਾ। ਪਹਿਲਾਂ ਅਸੀਂ ਜਲੰਧਰ ਵੱਲ ਨੂੰ ਚੱਲ ਗਏ, ਤਾਂ ਉੱਥੇ ਫਿਰ ਸਾਡੇ 2 ਦਿਨ ਇੱਦਾਂ ਲੱਗ ਗਏ, ਤਾਂ ਦੂਜੇ ਦਿਨ ਆਏ ਮੁੜ ਕੇ ਸ਼ਾਮ ਨੂੰ, ਤਾਂ ਫਿਰ ਆ ਕੇ ਤਾਂ ਉੱਦਾਂ ਨਹੀਂ ਜੀਅ ਕੀਤਾ। ਤੇ ਹੁਣ ਮੈਂ ਦੇਖਦੀ ਹਾਂ, ਸੀਂਦੀ ਹਾਂ। ਦਿਲ। ਹਾਂਜੀ, ਜੈਂਪਰ ਆਪਣਾ ਬਸ ਸੀ ਹੋਣ ਵਾਲਾ ਹੀ ਆ, ਤੇ ਮੈਂ ਸਾਰਾ ਹੀ ਆਹ ਦਾ ਹੁਣ ਸੀਂਤਾ ਆ। ਉਹ ਦਾਲ ਨੂੰ ਤੜਕਾ ਤੁੜਕਾ ਲਗਾ ਕੇ ਤੇ ਸਾਰੇ ਗਲੇ ਗੁਲੇ ਬਣਾਏ, ਆਹ ਪਲੋਈਆਂ ਪਾਈਆਂ, ਫਿਟਿੰਗ ਦੇ ਉਹ ਕੀਤੇ, ਤੇ ਹੁਣ ਬਾਹਾਂ ਲਾ ਕੇ ਤਾਂ ਇਹਦੇ ਕੱਚੇ ਕਰਨ ਵਾਲੇ ਰਹਿ ਗਏ ਆ ਬਸ, ਤੇ ਫਿਰ ਜੈਂਪਰ ਸੀ ਹੋ ਜਾਣਾ ਆ। ਤੇ ਤਰਪਾਈ ਤਾਂ ਫਿਰ ਜਦੋਂ ਮਰਜ਼ੀ ਬਹਿ ਕੇ ਬੰਦਾ ਕਰ ਲੈਂਦਾ ਆ। ਤੇ ਆ ਹੁਣ ਮੈਂ ਬਾਹਾਂ ਲਗਾ ਕੇ ਫਿਰ ਹੀ ਉਹਦੀ ਇੱਕ ਰੀਲ ਖਤਮ ਹੋ ਗਈ ਆ ਤੇ ਟਾਈਮ ਵੀ ਬਹੁਤ ਹੋ ਗਿਆ ਆ। ਦੇਖਦੀ ਆ ਹੁਣ ਜੇ ਲੱਭ ਕੇ ਇੱਦਾਂ ਦੀ ਜੇ ਕੋਈ ਹੋਈ ਤਾਂ ਠੀਕ ਆ, ਨਹੀਂ ਤਾਂ ਫਿਰ ਸਵੇਰ ਨੂੰ ਹੀ ਸੀ ਹੋਣਾ ਆ।
ਹੁਣ ਟਾਈਮ ਬਹੁਤ ਹੋ ਗਿਆ, ਰੋਟੀ ਖਾ ਲੈਂਦੇ ਆ। ਉਹ ਆ ਗਿਆ ਤੈਨੂੰ, ਉਹ ਹੱਥ ਮੂੰਹ ਧੋਊਗਾ ਹੁਣ, ਨਹਾਉਣਾ ਤਾਂ ਉਹਨੇ ਹੈ ਨੀ ਗਾ, ਟਾਈਮ ਬਹੁਤ ਹੋਇਆ ਆ। ਰੋਟੀ ਖਾਂਦੇ ਆ। ਰੀਲ ਵੀ ਤੇਰੀ ਮੁੱਕ ਗਈ ਹੁਣ, ਚੱਲ ਸਵੇਰ ਨੂੰ ਲਿਆ ਦੂੰਗਾ।
ਸਮਰ ਪਤਾ ਨਹੀਂ ਕੀ ਕਰਦਾ, ਸਮਰ ਦਾਦੀ ਨਾਲ ਬਹਿ ਗਿਆ ਹੁਣ। ਉਹ ਪਿਆ ਦਾਦੀ ਨਾਲ, ਉਹ ਲੱਗਾ ਦੇਖਣ। ਮਾੜੀ ਜਿਹੀ ਤਾਂ ਰੀਲ ਰਹਿ ਗਈ ਆ।
ਆ ਮੈਂ ਕਿਹਾ ਲਾਈਨਿੰਗ ਹੀ ਜੋੜ ਦਵਾਂ ਕੱਲੀ।